ਹਾਂਜੀ ਸਰ, ਇਹ ਜਿਹੜਾ ਅੱਜ ਕਾਲੇ ਪਿੰਡ ਵਿੱਚ ਜਿਹੜਾ ਕੈਂਪ ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ ਗਿਆ, ਕਿਹਨਾਂ ਵੱਲੋਂ ਲਗਾਇਆ ਗਿਆ ਹੈ?
ਇਹ ਜੀ ਕੈਂਪ ਮੁਫਤ ਮੈਡੀਕਲ ਕੈਂਪ ਹਰੇ ਕ੍ਰਿਸ਼ਨਾ ਹਸਪਤਾਲ ਬੇਗੋਵਾਲ ਵੱਲੋਂ, ਜੋ ਨਿਸ਼ਕਾਮ ਸੇਵਾ ਵੱਲੋਂ ਇਹ ਪਿੰਡ ਪਿੰਡ ਦੇ ਵਿੱਚ ਜਿਹੜਾ ਇਹ ਕੈਂਪ ਸੁਖਵਿੰਦਰ ਸਿੰਘ ਬਾਗੜੀਆਂ ਦੀ ਅਗਵਾਈ ਦੇ ਵਿੱਚ ਔਰ ਇਸ ਪਿੰਡ ਦੇ ਮੌਜੂਦਾ ਸਰਪੰਚ ਮਾਨ ਸਿੰਘ, ਡੀਐਸਪੀ ਸਾਹਿਬ ਦੇ ਔਰ ਪੰਚਾਇਤ ਦੇ ਵੱਲੋਂ ਇਹ ਕੈਂਪ ਜਿਹੜਾ ਲਗਵਾਇਆ ਗਿਆ ਔਰ ਇਸ ਵਿੱਚ ਮੁਫਤ ਦਵਾਈਆਂ ਔਰ ਜਿਹੜੇ ਇਲਾਜ ਜਿਹੜਾ ਆ ਉਹ ਕੀਤਾ ਗਿਆ ਆ ਤੇ ਕਾਫੀ ਲੋਕ ਜੋ ਇੱਥੇ ਆ ਕੇ ਅੱਜ ਇਸ ਕੈਂਪ ਦਾ ਫਾਇਦਾ ਲਿਆ ਹੈ।
ਸਰ, ਇਹ ਕਿਹੜੀ ਕਿਹੜੀ ਬਿਮਾਰੀ ਦਾ ਇੱਥੇ ਲਗਾਇਆ ਗਿਆ ਕੈਂਪ?
ਇਹ ਸਪੈਸ਼ਲ ਜਿਹੜਾ ਹੈਗਾ ਅੱਖਾਂ ਦਾ ਔਰ ਜਨਰਲ ਔਰ ਹੱਡੀਆਂ ਦਾ ਔਰ ਔਰਤਾਂ ਦੇ ਮਾਹਰ ਡਾਕਟਰ ਇਸ ਜਗ੍ਹਾ ਤੇ ਮੌਜੂਦ ਆ ਤੇ ਜੋ ਲੋਕਾਂ ਨੂੰ ਮੁਫਤ ਦਵਾਈਆਂ ਵੀ ਦੇ ਰਹੇ ਨੇ ਤੇ ਜੇ ਕਿਸੇ ਦੀ ਆਈਜ਼ ਪ੍ਰੋਬਲਮ ਹੈ ਤੇ ਉਹਨਾਂ ਨੂੰ, ਕੁਝ ਲੋਕਾਂ ਨੂੰ ਐਨਕਾਂ ਵੀ ਜਿਹੜੀਆਂ ਉਹ ਮੁਹੱਈਆ ਕੀਤੀਆਂ ਗਈਆਂ।
ਜਿਹੜਾ ਤੁਸੀਂ ਕਹਿੰਦੇ ਐਨਕਾਂ ਮੁਹੱਈਆ ਕੀਤੀਆਂ ਗਈਆਂ, ਇੱਥੇ ਇਹ ਹੁਣ ਹੀ ਦੇ ਦਿੰਦੇ ਐਨਕ ਕਿ ਉੱਥੇ ਲੈਣ ਜਾਣਾ ਪਊਗਾ?
ਹਾਂਜੀ, ਉਹ ਕੁਝ ਲੋਕਾਂ ਨੂੰ ਜਿਹਨਾਂ ਦੇ ਦੂਰ ਜਾਂ ਕੋਈ ਜ਼ਿਆਦਾ ਪ੍ਰੋਬਲਮ, ਉਹਨਾਂ ਨੂੰ ਉੱਥੇ ਮਿਲੇਗੀ। ਜੇ ਕੋਈ ਥੋੜ੍ਹੀ ਪ੍ਰੋਬਲਮ ਆ ਤੇ ਉਹਨਾਂ ਨੂੰ ਉਹ ਇੱਥੇ ਹੀ ਮੁਹੱਈਆ ਕੀਤੀ ਜਾਂਦੀ ਹੈ।
ਠੀਕ, thank you sir. ਹਾਂਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਨਵਦੀਪ, ਹਰੇ ਕ੍ਰਿਸ਼ਨਾ ਹਸਪੀਟਲ ਬੇਗੋਵਾਲ। ਅੱਜ ਸਾਡਾ ਕੈਂਪ ਜਿਹੜਾ ਕਿ ਕਾਲੀ ਬਾਗੜੀਆਂ ਦੇ ਵਿੱਚ ਲੱਗਿਆ ਸੀ, ਹੁਣ ਅਸੀਂ ਕਾਲੇ ਪਿੰਡ ਦੇ ਵਿੱਚ ਹੈਗੇ ਹਾਂ। ਬੇਸਿਕਲੀ ਅੱਜ ਦੇ ਸਾਡੇ ਕੈਂਪਸ ਦੇ ਬਾਰੇ ਮੈਂ ਦੱਸਣਾ ਚਾਹੂੰਗਾ ਤੁਹਾਨੂੰ ਕਿ ਇਹ ਮੈਡੀਕਲ ਕੈਂਪ ਹੈਗਾ, ਫ੍ਰੀ ਮੈਡੀਕਲ ਕੈਂਪ, ਜਿਹਦੇ ਵਿੱਚ ਹੱਡੀਆਂ ਦੇ ਹੱਡੀਆਂ ਦੀ ਬਿਮਾਰੀਆਂ ਬਾਰੇ ਕੈਂਪ ਹੈਗਾ, ਫ੍ਰੀ ਮੈਡੀਕਲ ਕੈਂਪ, ਜਿਹੜਾ ਜਨਰਲ ਮੈਡੀਸਨ ਹੈ ਉਹ ਵੀ ਕਵਰ ਹੈਗੀ ਹੈ। ਲੇਡੀਜ਼ ਪ੍ਰੋਬਲਮਸ ਦੀ ਵੀ ਜਾਂਚ ਹੈਗੀ ਹੈ, ਸਾਡੇ ਕੋਲ ਲੇਡੀ ਡਾਕਟਰ ਵੀ ਹੈਗੇ ਅਤੇ ਅੱਖਾਂ ਦੀ ਬਿਮਾਰੀਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਬੇਸਿਕਲੀ ਅਸੀਂ ਸ਼ੂਗਰ, BP ਅਤੇ ਹਾਰਟ ਬਾਰੇ ਅਵੇਅਰਨੈਸ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਕਿ BP, sugar, heart ਦੀ ਬਿਮਾਰੀ ਕਿੱਦਾਂ ਕੰਟਰੋਲ ਆਪਾਂ ਕਰ ਸਕਦੇ ਹਾਂ, ਉਹਦੇ ਬਾਰੇ ਮੋਸਟਲੀ ਸਾਡਾ ਕੈਂਪ ਹੈਗਾ।
ਠੀਕ। ਡਾਕਟਰ ਸਾਹਿਬ, ਇਹਦੇ ਨਾਲ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਾਣੂ ਕਰਾਓ ਕਿ ਇਹ ਕਿਸ ਤਰੀਕੇ ਨਾਲ ਆਪਾਂ ਸ਼ੂਗਰ ਦੀ ਬਿਮਾਰੀ ਨੂੰ ਕੰਟਰੋਲ ਥੋੜ੍ਹਾ ਕਰ ਸਕਦੇ ਹਾਂ।
ਜਿੱਦਾਂ ਤੁਸੀਂ ਸਵਾਲ ਕੀਤਾ ਕਿ ਸ਼ੂਗਰ ਨੂੰ ਅਸੀਂ ਕਿੱਦਾਂ ਕੰਟਰੋਲ ਕਰ ਸਕਦੇ ਹਾਂ, ਬੇਸਿਕਲੀ ਕੀ ਹੈ, ਡਾਇਬਟੀਜ਼ ਜਿਹਨੂੰ ਆਪਾਂ ਸ਼ੂਗਰ ਕਹਿੰਦੇ ਹਾਂ, ਉਹ ਇੱਕ ਲਾਈਫ ਸਟਾਈਲ ਡਿਸਆਰਡਰ ਹੈ। ਇਹਦੇ ਵਿੱਚ ਬੇਸਿਕਲੀ ਸਾਨੂੰ ਲਾਈਫ ਸਟਾਈਲ ਨੂੰ ਆਪਣਾ ਬਦਲਣਾ ਪੈਂਦਾ, ਜਿੱਦਾਂ ਕਿ ਡਾਈਟ, ਸਾਡੀ ਸਟ੍ਰਿਕਟ ਡਾਈਟ ਸਾਨੂੰ ਫੋਲੋ ਕਰਨੀ ਪੈਂਦੀ ਹੈ, ਜਿੱਦਾਂ ਕਿ ਕੈਮੀਕਲ ਫਰੀ ਡਾਈਟ ਆਪਾਂ ਕਹਿ ਸਕਦੇ ਹਾਂ। ਜਿਹੜੀ ਖੰਡ ਵਗੈਰਾ ਹੈਗੀ ਹੈ, ਇਹ ਕੈਮੀਕਲ ਹੈ, ਇਹ ਆਪਾਂ ਨੂੰ ਰਿਸਟ੍ਰਿਕਟ ਕਰ ਦੇਣਾ ਚਾਹੀਦਾ। ਸਟਰੈਸ ਆਪਾਂ ਨੂੰ ਬੰਦ ਕਰ ਦੇਣਾ ਚਾਹੀਦਾ ਲੈਣਾ। ਬਾਕੀ ਡਾਈਟ ਚਾਰਟ ਪ੍ਰੋਪਰਲੀ ਫੋਲੋ ਕਰੋਗੇ ਤਾਂ ਸ਼ੂਗਰ ਆਪਾਂ ਕੰਟਰੋਲ ਕਰ ਸਕਦੇ ਹਾਂ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਇਹ ਕੈਂਪ ਤੋਂ ਬਾਅਦ ਅੱਗੇ ਤੁਹਾਡਾ ਕੋਈ ਹੋਰ ਕੈਂਪ ਹੈ ਜੀ?
ਜੀ, ਕੱਲ੍ਹ ਨੂੰ ਸਾਡਾ ਕੈਂਪ ਹੈਗਾ ਬੱਸੀ ਪਿੰਡ ਦੇ ਵਿੱਚ।
ਠੀਕ ਹੈ ਜੀ। ਉੱਥੇ ਵੀ ਸੇਮ ਇਹੀ ਕੈਂਪ ਲੱਗੂਗਾ?
ਜੀ, ਸੇਮ ਆਹੀ ਕੈਂਪ ਹੈ, ਸੇਮ ਆਹੀ ਸੈਟਅਪ ਹੈ।
ਠੀਕ ਹੈ ਸਰ।
ਜੀ।
Thank you.